ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। Jass Brar Boutique channel ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ। ਅੱਜ ਵਾਲੀ ਵੀਡੀਓ ਆ ਜੀ ਗਲੇ ਦਾ ਨਿਊ ਡਿਜ਼ਾਈਨ ਆ। ਆਪਣੇ ਕੋਲੇ ਕਾਟਨ ਦਾ ਕੱਪੜਾ ਹੈਗਾ, ਠੀਕ ਹੈ ਜੀ। ਵੈਸੇ ਬੁਕਰਮ ਤੇ ਗਲਾ ਕੱਟਣ ਨਾਲੋਂ ਤੁਸੀਂ ਇਸ ਤਰ੍ਹਾਂ ਸੌਖਾ ਤਰੀਕੇ ਨਾਲ ਗਲਾ ਬਣਾ ਕੇ ਰੈਡੀ ਕਰ ਲਿਆ ਕਰੋ, ਠੀਕ ਹੈ ਜੀ। ਆਪਾਂ ਪਾਸੇ ਪਹਿਲਾਂ ਪਿੱਕ ਲਗਾਵਾਂਗੇ, ਉਹ ਤੁਸੀਂ ਦੇਖ ਲਿਓ, ਉਸ ਤਰ੍ਹਾਂ ਦਾ ਡਿਜ਼ਾਈਨ ਬਣ ਕੇ ਰੈਡੀ ਹੋ ਜਾਣਾ। ਆਹ ਦੇਖੋ ਜੀ, ਇਸ ਤਰ੍ਹਾਂ ਦਾ ਆਪਾਂ ਵੀ ਵਾਲਾ ਗਲਾ ਲੈ ਲਿਆ ਇਸ ਤਰ੍ਹਾਂ ਦਾ, ਠੀਕ ਹੈ ਜੀ। ਤੇ ਇਹਦੇ ਉੱਪਰ ਨਾ ਇਸ ਤਰ੍ਹਾਂ ਦੀ ਪੱਟੀ ਕੱਟ ਲੈਣੀ ਹੈ। ਜਿੰਨੇ ਕੁ ਇੰਚ ਆਪਾਂ ਲੰਬੀ ਲਾਉਣੀ ਹੁੰਦੀ ਆ, ਆਪਾਂ ਸਿਰਫ ਕਰਨਾ ਹੁੰਦਾ 12 ਕੁ ਇੰਚ ਤਿਆਰ ਇਹ ਪੱਟੀ ਸਣੇ ਗਲਾ, ਤੇ ਉਹ ਆਪਾਂ ਉਸ ਹਿਸਾਬ ਨਾਲ ਲੈਂਥ ਵੱਧ ਘੱਟ ਕਰ ਸਕਦੇ। ਹੁਣ ਤੁਸੀਂ ਕੀ ਕਰਨਾ ਗਾ, ਆਹ ਵਾਲਾ ਜਿਹੜਾ ਗਲਾ ਗਾ, ਇਹਦੇ ਇੱਥੇ ਇਸ ਤਰ੍ਹਾਂ ਇਹਨੂੰ ਵੀ ਕਰੀਜ਼ ਬਣਾ ਲੈਣੀ ਹੈ ਜੀ, ਇਸ ਤਰ੍ਹਾਂ ਆ ਮੇਨ ਆ, ਠੀਕ ਹੈ ਜੀ। ਤੇ ਇਸ ਤਰ੍ਹਾਂ ਹੀ ਇਹਦੀ ਕਰੀਜ਼ ਬਣਾ ਲਿਓ ਤੁਸੀਂ, ਇਸ ਤਰ੍ਹਾਂ ਸੈਂਟਰ ਜਿਹਾ ਬਣਾ ਲਿਓ ਇਹਦਾ ਸਾਰੀ ਪੱਟੀ ਦਾ, ਇਸ ਤਰ੍ਹਾਂ, ਇਸ ਤਰ੍ਹਾਂ, ਠੀਕ ਹੈ ਜੀ। ਇਹ ਸੈਂਟਰ ਬਣ ਗਿਆ। ਇਹ ਸੈਂਟਰ ਬਣਨ ਤੋਂ ਬਾਅਦ ਜਿਹੜਾ ਆਹ ਪੇਸਟਿੰਗ ਵਾਲਾ ਪੇਪਰ ਆ, ਹਨਾ, ਗਮ ਜਿਹੀ ਲੱਗੀ ਹੋਈ ਹੈਗੀ, ਇਹਨੂੰ ਉਲਟ ਸਾਈਡ ਇਸ ਤਰ੍ਹਾਂ ਰੱਖਣੀ ਜਿਹੜੀ ਕਿ ਕੱਪੜੇ ਦੇ ਉੱਪਰ ਲੱਗ ਕੇ ਰੈਡੀ ਹੋ ਜਾਵੇ। ਤੇ ਇਸੇ ਤਰ੍ਹਾਂ ਗਲਾ ਪ੍ਰੈਸ ਦੇ ਨਾਲ ਆਪਾਂ ਲਗਾ ਕੇ ਰੈਡੀ ਕਰ ਲੈਣਾ। ਤੇ ਇਹਦੇ ਲਗਾਉਣ ਤੋਂ ਪਹਿਲਾਂ ਤੁਸੀਂ ਕੀ ਕੰਮ ਕਰਨਾ, ਇੱਥੇ ਜਿਹੜੀ ਆਹ ਵਾਲੀ ਡੂੰਘਾਈ ਬਣੀ ਹੋਈ ਆ ਨਾ, ਆਹ ਪੱਤਾ ਜਿਹਾ ਬਣਿਆ ਹੋਇਆ, ਇਸ ਤਰ੍ਹਾਂ ਹੀ ਸ਼ੇਪ ਬਣਾਉਣੀ ਆ ਇਹਦੀ ਵੀ। ਆਹ ਜਿਹੜੀ ਆਪਾਂ ਮੇਨ ਆ, ਆਪਾਂ ਜਿੱਥੇ ਆ ਕਰੀਜ਼ ਜਿਹੀ ਬਣ ਗਈ ਸੈਂਟਰ, ਇੱਥੋਂ ਦੋਨਾਂ ਪਾਸਿਆਂ ਤੋਂ ਉਸ ਹਿਸਾਬ ਨਾਲ ਕੱਟ ਦੇਣਾ। ਦੇਖੋ ਤੁਹਾਡੇ ਸਾਹਮਣੇ ਆ, ਆਹ ਮੇਨ ਜਿਹੜਾ ਸੈਂਟਰ ਬਣਿਆ ਹੋਇਆ ਇਹਦਾ, ਆਹ ਵਾਲੀ ਕਰੀਜ਼ ਬਣੀ ਹੋਈ ਹੈ ਇੱਥੋਂ ਇਸ ਤਰ੍ਹਾਂ, ਇਸ ਤਰ੍ਹਾਂ। ਤੇ ਇਹ ਵਾਲੀ ਜਿਹੜੀ ਪਾਸਿਆਂ ਨੂੰ ਇੱਧਰ ਨੂੰ ਕੱਢੀ ਹੈ, ਇਹ ਇਸ ਹਿਸਾਬ ਨਾਲ ਕੱਢਣੀ ਆ ਵੀ ਇਹਦੇ ਨਾਲ ਮਿਲ ਜਾਵੇ ਜਾ ਕੇ ਇਸ ਤਰ੍ਹਾਂ, ਠੀਕ ਹੈ ਜੀ। ਇਸ ਤਰ੍ਹਾਂ ਮਿਲਣ ਤੋਂ ਬਾਅਦ ਆਦੇ ਹੁਣ ਕੈਂਚੀ ਚੱਕਣੀ ਆ। ਲਓ ਜੀ, ਇਸ ਤਰ੍ਹਾਂ ਇਹਨੂੰ ਫੋਲਡਿੰਗ ਫੇਰ ਕਰ ਲਿਆ। ਕੈਂਚੀ ਚੱਕ ਕੇ ਇਹਦੇ ਨਾਲ ਇਹਦੀ ਸ਼ੇਪ ਬਣਾ ਦੇਣੀ ਆ ਉਸੇ ਤਰ੍ਹਾਂ। ਆ ਲਓ ਜੀ, ਠੀਕ ਹੈ ਜੀ। ਇੱਥੇ ਸ਼ੇਪ ਬਣੀ ਹੋਈ ਹੈ ਇੱਕ ਤਰ੍ਹਾਂ ਦੀ। ਹੁਣ ਇਹਦੇ ਉੱਪਰ ਬਿਲਕੁਲ ਇਸ ਤਰ੍ਹਾਂ ਵੀਰੇ, ਇਸ ਤਰ੍ਹਾਂ ਰੱਖ ਕੇ ਆਏ, ਠੀਕ ਹੈ ਜੀ, ਸਮਝ ਆ ਗਈ ਨਾ? ਇਸ ਤਰ੍ਹਾਂ ਰੱਖ ਕੇ ਮੈਚ ਹੋ ਗਈ। ਜ਼ਿਆਦਾ ਬੁਕਰਮ ਖਰਾਬ ਕਰਨ ਨਾਲੋਂ, ਜਿਵੇਂ ਆਪਾਂ ਬੁਕਰਮ ਦੀ ਸੀਟ ਦੇ ਉੱਪਰ ਗਲਾ ਕੱਟ ਕੇ ਰੈਡੀ ਕਰਦੇ ਹੁੰਦੇ ਆ, ਉਦੋਂ ਜ਼ਿਆਦਾ ਬੁਕਰਮ ਵੇਸਟਿੰਗ ਜਾਂਦੀ ਆ, ਹਨਾ। ਤੇ ਉਹਦੇ ਹਿਸਾਬ ਨਾਲ ਤੁਸੀਂ ਇਸ ਤਰ੍ਹਾਂ ਗਲਾ ਲੈ ਕੇ, ਆਹ ਪਲੇਨ ਪੱਟੀ ਲੈ ਕੇ ਇਸ ਨਾਲ ਕੱਟ ਕੇ ਤੁਸੀਂ ਰੈਡੀ ਕਰ ਲਿਆ ਕਰੋ। ਹੁਣ ਇਸ ਤਰ੍ਹਾਂ ਕਰ ਲਿਆ, ਇੱਥੋਂ ਜਿਹੜੇ ਨੀਚੇ ਆ ਕੇ ਇਸ ਚੀਜ਼ ਤੇ, ਜੇ ਤੁਸੀਂ ਇਸ ਤਰ੍ਹਾਂ ਪਲੇਨ ਰੱਖਣਾ, ਪਲੇਨ ਰੱਖ ਲਓ। ਜੇ ਇਹਦੀ ਗਲਾਈ ਦੇਣੀ ਹੈ, ਕਿਸੇ ਵੀ ਤਰ੍ਹਾਂ ਦੀ ਗਲਾਈ ਦੇਣੀ ਆ, ਉਹ ਤੁਸੀਂ ਆਪਣੇ ਹਿਸਾਬ ਨਾਲ ਗਲਾਈ ਦੇ ਸਕਦੇ ਆ। ਹੁਣ ਆਪਾਂ ਇਹਨੂੰ ਬੁਕਰਮ ਦੀ ਹੈਲਪ ਦੇ ਨਾਲ ਇਹਦੇ ਤੇ ਕੱਪੜੇ ਤੇ ਲਗਾ ਲਿਆ, ਫਿਰ ਤੁਹਾਨੂੰ ਦੱਸਦੇ ਆ, ਠੀਕ ਹੈ ਜੀ। ਹਾਂਜੀ, ਆਪਾਂ ਪ੍ਰੈਸ ਦੀ ਹੈਲਪ ਦੇ ਨਾਲ ਇਹਨੂੰ ਆਪਾਂ ਲਗਾ ਲਈਏ ਕੱਪੜੇ ਦੇ ਉੱਪਰ, ਠੀਕ ਹੈ। ਤੇ ਫਿਰ ਮੈਂ ਤੁਹਾਨੂੰ ਦੱਸਦੀ ਹਾਂ ਇਹਨੂੰ ਲਗਾ ਕੇ ਆਪਾਂ ਕਿਸ ਤਰ੍ਹਾਂ ਅੱਗੇ ਡਿਜ਼ਾਈਨ ਬਣਾ ਕੇ ਰੈਡੀ ਕਰਾਂਗੇ, ਠੀਕ ਹੈ ਜੀ।
ਹਾਂਜੀ, ਆ ਦੇਖੋ ਜੀ, ਆਪਾਂ ਹਨਾ ਇਹਦੇ ਨਾਲ ਪ੍ਰੈਸ ਨਾਲ ਇਹ ਲਗਵਾ ਲਿਆ, ਗਲਾ ਲਗਾ ਕੇ ਕੱਪੜੇ ਦੇ ਉੱਪਰ ਰੈਡੀ ਕਰਤਾ। ਐਕਸਟਰਾ ਕੱਪੜਾ ਆਪਾਂ ਸਾਰਾ ਕੱਟ ਦਿੱਤਾ ਤੇ ਆਪਾਂ ਕੱਟ ਲਗਾ ਦੇਣੇ ਆ ਦੋ, ਹਨਾ। ਹੁਣ ਇਹਨੂੰ ਸਿੱਧਾ ਪਾਸਾ ਕਰ ਲੈਣਾ ਇਸ ਤਰ੍ਹਾਂ। ਆਹ ਆਪਣੇ ਕੋਲ ਹੈਗੀ ਵੀਰੇ ਲੇਸ, ਤੇ ਲੇਸ ਕਿਸ ਤਰੀਕੇ ਨਾਲ ਲਾਉਣੀ ਹੈ ਇਹ ਵੀ ਮੈਂ ਤੁਹਾਨੂੰ ਦੱਸਦੀ ਹਾਂ। ਇਸ ਤਰ੍ਹਾਂ ਪਹਿਲਾਂ ਲੇਸ ਲਗਾ ਲਿਆ ਕਰੋ, ਫਿਰ ਬਾਅਦ ਵਿੱਚ ਕੋਈ ਪ੍ਰੋਬਲਮ ਵਲ ਵਗੈਰਾ ਕੁਝ ਵੀ ਨਹੀਂ ਆਉਂਦਾ, ਹਨਾ। ਹੁਣ ਤੁਸੀਂ ਕੀ ਕਰਨਾ, ਇਸ ਤਰ੍ਹਾਂ ਲੇਸ ਰੱਖਣੀ ਆ। ਆ ਲਓ ਜੀ, ਇਹਨੂੰ ਕੱਪੜਾ ਜਿੱਥੇ ਜਿੱਥੇ ਬੁਕਰਮ ਆ ਉਹਦੇ ਨਾਲ ਨਾਲ ਆਪਾਂ ਇਸ ਤਰ੍ਹਾਂ ਹੀ ਫੋਲਡਿੰਗ ਕਰਦੇ ਜਾਣਾ, ਠੀਕ ਹੈ। ਇਸ ਤਰ੍ਹਾਂ ਜੇ ਆਪਾਂ ਇੱਕ ਵਾਰੀ ਫੋਲਡਿੰਗ ਦੀ ਸਿਲਾਈ ਲਗਾਵਾਂਗੇ, ਫੇਰ ਲਗਾਵਾਂਗੇ, ਉਹ ਫਿਰ ਗਲੇ ਤੇ ਫਿਨਿਸ਼ਿੰਗ ਘੱਟ ਆਉਂਦੀ ਆ। ਤੇ ਹੁਣ ਤੁਸੀਂ ਕੀ ਕਰਨਾ, ਇਸ ਤਰ੍ਹਾਂ ਨਾ ਲੇਸ ਰੱਖਣੀ ਹੈ ਸਿੱਧੀ ਇਸ ਤਰ੍ਹਾਂ। ਆਹ ਉਲਟ ਸਾਈਡ ਆ, ਆਹ ਇਹਦਾ ਸਿੱਧਾ ਪਾਸਾ ਲੇਸ ਦਾ, ਇਸ ਤਰ੍ਹਾਂ ਆਹ ਸਿੱਧਾ ਪਾਸਾ, ਇਹਨੂੰ ਇਸ ਤਰ੍ਹਾਂ ਰੱਖਦੇ ਹੋਏ ਸੀਨ ਨੱਪ ਦੇਣੀ ਹੈ, ਠੀਕ ਹੈ ਜੀ। ਹੁਣ ਦੇਖੋ ਇਸ ਤਰ੍ਹਾਂ। ਹਾਂਜੀ, ਇਸ ਤਰ੍ਹਾਂ ਲੇਸ ਨੀਚੇ, ਉੱਪਰੋਂ ਗਲਾ, ਹਨਾ। ਤੇ ਆਹ ਵਾਲਾ ਜਿਹੜਾ ਕੱਪੜਾ ਆਪਾਂ ਇਹ ਹੱਥ ਨਾਲ ਇਸ ਤਰ੍ਹਾਂ ਫੋਲਡਿੰਗ ਕਰਦੇ ਜਾਣਾ ਤੇ ਲੇਸ ਲਗਾਉਂਦੇ ਜਾਣਾ। ਨਾਲੇ ਤਾਂ ਲੇਸ ਫਿਨਿਸ਼ਿੰਗ ਦੇ ਨਾਲ ਲੱਗੂਗੀ, ਨਾਲੇ ਝੋਲ ਵਗੈਰਾ ਨਹੀਂ ਰਹੂਗੀ, ਨਾਲੇ ਕੋਈ ਵਲ ਨਹੀਂ ਆਊਗਾ, ਦੋਨੇ ਚੀਜ਼ਾਂ ਹੋ ਜਾਣਗੀਆਂ, ਠੀਕ ਹੈ। ਇਸ ਤਰ੍ਹਾਂ ਲਾਉਂਦੇ ਜਾਇਓ। ਆਹ ਦੇਖੋ ਜੀ, ਇਸ ਤਰ੍ਹਾਂ, ਠੀਕ ਹੈ ਜੀ। ਇਸ ਤਰ੍ਹਾਂ ਇੱਥੋਂ ਘੁਮਾ ਦਿਓ, ਜਿਵੇਂ ਗੋਲਾਈ ਆਈ ਗਈ ਗਲੇ ਦੀ ਉਵੇਂ ਉਵੇਂ ਘੁਮਾਉਂਦੇ ਜਾਣਾ ਇਸ ਤਰ੍ਹਾਂ। ਤੇ ਇਹਨੂੰ ਗਲੇ ਨੂੰ ਇਸ ਤਰ੍ਹਾਂ ਕੱਪੜੇ ਨੂੰ ਇੱਕ ਹੱਥ ਦੇ ਨਾਲ ਸਾਫ਼ ਕਰਦੇ ਜਾਣਾ, ਠੀਕ ਹੈ ਜੀ। ਇਸ ਤਰ੍ਹਾਂ ਆ ਲਓ ਜੀ, ਇਸ ਤਰ੍ਹਾਂ, ਠੀਕ ਹੈ ਜੀ। ਜੀ ਆਪਾਂ ਲੇਸ ਲਾਉਂਦੇ ਜਾਣਾ ਇਸ ਤਰ੍ਹਾਂ, ਹਨਾ, ਧਿਆਨ ਨਾਲ ਲਾਇਓ ਬਸ ਇਸ ਤਰ੍ਹਾਂ, ਠੀਕ ਹੈ ਜੀ। ਸੀਨ ਲਗਾਉਂਦੇ ਆ, ਜਦੋਂ ਨੋਕ ਤੇ ਆ ਜਾਂਦੇ ਆ, ਚੁੰਡ ਤੇ ਆ ਜਾਂਦੇ ਆ, ਉੱਥੇ ਨਾ ਮਸ਼ੀਨ ਬੰਦ ਕਰਦੇ ਆ ਜਦੋਂ, ਤੇ ਸੂਈ ਨਹੀਂ ਤੁਸੀਂ ਵਿੱਚੋਂ ਉਠਾਉਣੀ, ਠੀਕ ਹੈ, ਸੂਈ ਵਿੱਚ ਹੀ ਰੱਖਣੀ ਆ। ਇਸ ਤਰ੍ਹਾਂ ਆਸਤੇ ਆਸਤੇ ਲਾਉਂਦੇ ਜਾਇਓ, ਨੀਚੇ ਲੇਸ ਰੱਖ ਲਿਓ, ਉੱਪਰ ਰੱਖ ਲਿਓ ਆਪਣਾ ਗਲਾ ਬੁਕਰਮ ਵਾਲਾ। ਹੁਣ ਆਪਾਂ ਜਿਵੇਂ ਵੀ ਇੱਥੋਂ ਨੋਕ, ਆਹ ਵਾਲੀ ਨੋਕ ਤੋਂ ਜਿਵੇਂ ਡਿਜ਼ਾਈਨ ਬਣਾਉਣਾ ਹੋਇਆ ਬਣਾ ਲਿਓ। ਇਹਨਾਂ ਦੇ ਮੈਂ ਗੋਲ ਬਣਾਉਂਗੀ, ਠੀਕ ਹੈ ਜੀ। ਹੁਣ ਇਹ ਚੀਜ਼ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲ ਰਹੀ ਆ, ਇੱਥੋਂ ਇਸ ਤਰ੍ਹਾਂ ਬਣਾ ਲਿਓ, ਠੀਕ ਹੈ ਜੀ। ਮੈਂ ਇਸ ਤਰ੍ਹਾਂ ਬਣਾਉਂਗੀ, ਜਿਵੇਂ ਤੁਹਾਡੀ ਇੱਛਾ ਹੋਈ ਤੁਸੀਂ ਉਸ ਤਰ੍ਹਾਂ ਕਰ ਲਿਓ। ਆ ਦੇਖੋ, ਮੈਂ ਸੂਈ ਹੁਣ ਵਿੱਚ ਰੱਖੀ ਹੈ, ਇੱਥੇ ਹੁਣ ਘੁਮਾਉਣ ਲੱਗੀ ਨੇ ਮਸ਼ੀਨ। ਇਸ ਤਰ੍ਹਾਂ ਰੱਖਣੀ ਹੈ ਤੁਸੀਂ ਵੀ, ਠੀਕ ਹੈ। ਇਸ ਤਰ੍ਹਾਂ ਸਿਲਾਈ ਦੇ ਇਸੇ ਤਰ੍ਹਾਂ ਛੋਟੇ ਛੋਟੇ ਕੰਮ ਹੁੰਦੇ ਆ ਜੀ, ਜਿਹੜੇ ਸਿੱਖਣ ਯੋਗ ਗੱਲਾਂ ਹੁੰਦੀਆਂ, ਛੋਟੀਆਂ ਛੋਟੀਆਂ ਇਹ ਗੱਲਾਂ ਬਹੁਤ ਸੋਹਣੇ ਡਿਜ਼ਾਈਨ ਬਣ ਕੇ ਰੈਡੀ ਹੋ ਜਾਂਦੇ ਆ ਇਸ ਤਰ੍ਹਾਂ, ਠੀਕ ਹੈ ਜੀ। ਇਸ ਤਰ੍ਹਾਂ ਬਸ ਸੂਈ ਵਿੱਚ ਰੱਖਿਓ, ਸੂਈ ਨਾ ਕੱਢਿਓ ਤੁਸੀਂ, ਠੀਕ ਹੈ ਜੀ। ਆ ਦੇਖੋ, ਇੱਕ ਸਿਲਾਈ ਦੇ ਵਿੱਚ ਆਪਾਂ ਕੱਪੜਾ ਵੀ ਫੋਲਡਿੰਗ ਕਰਤਾ ਤੁਹਾਡੇ ਸਾਹਮਣੇ ਤੇ ਆਪਾਂ ਇਸ ਨੋਕਾਂ ਤੋਂ ਵੀ ਤੁਹਾਨੂੰ ਦਿਖਾ ਦਿੱਤਾ, ਠੀਕ ਹੈ ਜੀ। ਇਸ ਤਰ੍ਹਾਂ ਬਸ ਆ ਲਓ, ਇਹ ਆਪਾਂ ਸਿੱਧਾ ਜਦੋਂ ਕਰਤਾ ਨਾ, ਓਕੇ ਹੋ ਜੂਗੀ ਆਪਣੀ ਲੇਸ। ਤੇ ਇਸ ਤਰ੍ਹਾਂ ਫੇਰ ਉਧਰ ਨੂੰ ਫੋਲਡਿੰਗ ਆ, ਕੱਪੜਾ ਦੂਸਰੇ ਹੱਥ ਨਾਲ ਇਸ ਤਰ੍ਹਾਂ ਸੈੱਟ ਕਰਦੇ ਜਾਣਾ, ਇਸ ਤਰ੍ਹਾਂ ਰੱਖ ਲੈਣਾ, ਮਸ਼ੀਨ ਨੱਪ ਦੇਣੀ ਹੈ ਸੀਨ। ਆ ਲਓ ਜੀ, ਇਸ ਤਰ੍ਹਾਂ ਆ ਦੇਖੋ, ਠੀਕ ਹੈ ਜੀ, ਇਸ ਤਰ੍ਹਾਂ ਬਣੂਗਾ। ਅੱਗੇ ਆ ਵੀ ਆਹ ਦੇਖੋ ਤੁਸੀਂ, ਬਣ ਕੇ ਰੈਡੀ ਹੋ ਜਾਂਦਾ, ਬਹੁਤ ਸੋਹਣਾ ਡਿਜ਼ਾਈਨ ਬਣ ਕੇ ਰੈਡੀ ਹੋਊਗਾ ਇਹ। ਹੁਣ ਮੈਂ ਆਹ ਸਾਰੀ ਲੇਸ ਲਗਾ ਲਾਂ ਵੀਰੇ, ਫਿਰ ਮੈਂ ਤੁਹਾਨੂੰ ਕਮੀਜ਼ ਦੇ ਪੱਲੇ ਤੇ ਲਗਾਉਣ ਦਾ ਤਰੀਕਾ ਦੱਸਦੀ ਹਾਂ ਅੱਗੇ। ਠੀਕ ਹੈ ਜੀ, ਬਸ ਇਸ ਤਰ੍ਹਾਂ ਲੇਸ ਲਗਾਉਂਦੇ ਜਾਣਾ ਆਪਾਂ। ਹਾਂਜੀ, ਆਹ ਦੇਖੋ, ਆਪਾਂ ਲੇਸ ਇਸ ਤਰ੍ਹਾਂ ਲਾਉਂਦੇ ਹੋਏ ਦੂਸਰੀ ਨੋਕ ਦੇ ਉੱਪਰ ਆ ਗਏ। ਬਸ ਵੀਰੇ, ਇਸ ਤਰ੍ਹਾਂ ਬਣਾ ਕੇ ਤੁਸੀਂ ਪਹਿਲਾਂ ਰੈਡੀ ਕਰ ਲਿਓ। ਮੈਂ ਤਾਂ ਇਸ ਤਰ੍ਹਾਂ ਹੀ ਸਾਰੇ ਗਲਿਆਂ ਦੇ ਵਿੱਚ ਕਰਦੀ ਹੁੰਦੀ ਹਾਂ, ਠੀਕ। ਇਸ ਤਰ੍ਹਾਂ ਦੇ ਨਾਲ ਨਾ ਫਿਰ ਡਿਜ਼ਾਈਨ ਓਕੇ ਬਣ ਕੇ ਬਹੁਤ ਸੋਹਣਾ ਬਣ ਕੇ ਰੈਡੀ ਹੋ ਜਾਂਦਾ। ਠੀਕ ਹੈ ਜੀ, ਇਸ ਤਰ੍ਹਾਂ ਕੋਈ ਪ੍ਰੋਬਲਮ ਨਹੀਂ ਆਉਂਦੀ। ਹੁਣ ਇਸ ਤਰ੍ਹਾਂ ਹੋ ਗਿਆ ਨਾ, ਇਸ ਤਰ੍ਹਾਂ ਹੋਣ ਤੋਂ ਬਾਅਦ ਹੁਣ ਕਮੀਜ਼ ਦਾ ਆਪਾਂ ਪੱਲਾ ਚੱਕਦੇ ਹਾਂ। ਹਾਂਜੀ, ਆਹ ਦੇਖੋ ਜੀ, ਆਪਾਂ ਕਮੀਜ਼ ਦਾ ਪੱਲਾ ਲੈ ਲਿਆ, ਇੱਥੇ ਸੈਂਟਰ ਕੱਟ ਲੱਗਿਆ ਹੋਇਆ, ਇੱਧਰ ਆਪਾਂ ਗਲੇ ਦੇ ਉੱਪਰ ਵੀ ਸੈਂਟਰ ਕੱਟ ਲਗਾਇਆ ਹੋਇਆ। ਹੁਣ ਤੁਸੀਂ ਕੀ ਕਰਨਾ, ਆਮ ਆਪਾਂ ਗਲਾ ਸਿੱਧੇ ਪਾਸਿਓਂ ਉਲਟ ਪਾਸੇ ਨੂੰ ਪਲਟੀ ਕਰਦੇ ਹੁੰਦੇ, ਹੁਣ ਉਲਟ ਪਾਸੇ ਸਿੱਧੇ ਪਾਸੇ ਪਲਟੀ ਕਰਨਾ। ਇਸ ਤਰ੍ਹਾਂ ਦੇ ਗਲਿਆਂ ਦੇ ਵਿੱਚ ਡਿਜ਼ਾਈਨਿੰਗ ਵਾਲੇ ਗਲੇ ਲਗਭਗ ਜਿਹੜੇ ਇਸ ਤਰ੍ਹਾਂ ਆਪਾਂ ਲੇਸ ਵਗੈਰਾ ਲਗਾ ਕੇ ਤਿਆਰ ਹੁੰਦੇ ਆ, ਹਨਾ, ਤੇ ਉਹ ਇਸ ਤਰ੍ਹਾਂ ਹੀ ਕੀਤਾ ਜਾਂਦਾ। ਆਹ ਦੇਖੋ ਜੀ, ਹੁਣ ਕੱਟ ਨਾਲ ਕੱਟ ਇਸ ਤਰ੍ਹਾਂ ਮੈਚ ਕਰ ਦੇਣਾ ਵੀਰੇ, ਓਕੇ ਹੋ ਗਿਆ, ਕੱਟ ਨਾਲ ਕੱਟ ਮੈਚ ਹੋ ਗਿਆ। ਹੁਣ ਇੱਕ ਪਾਸਿਓਂ ਸੀਣ ਰੱਖ ਲੈਣੀ ਆ ਲਗਾਣੀ। ਜੇ ਤੁਸੀਂ ਇਹ ਚਾਹੋ ਤਾਂ ਸੈਂਟਰ ਦੀ ਸੀਣ ਲਗਾ ਲਿਓ ਪਹਿਲਾਂ, ਠੀਕ ਹੈ, ਫਿਰ ਇਹਦੇ ਨਾਲ ਗਲਾ ਹਿਲਦਾ ਨਹੀਂ, ਪਰ ਮੈਂ ਇਸ ਤਰ੍ਹਾਂ ਹੀ ਲਗਾਉਂਗੀ ਕਿਉਂਕਿ ਮੈਂ ਆਮ ਗਲੇ ਇਸ ਤਰ੍ਹਾਂ ਹੀ ਲਗਾ ਕੇ ਰੈਡੀ ਕਰਦੀ ਹੁੰਦੀ ਹਾਂ ਇਸ ਤਰ੍ਹਾਂ। ਤੇ ਇੱਕ ਚੀਜ਼ ਦਾ ਤੁਸੀਂ ਕੀ ਧਿਆਨ ਰੱਖਣਾ, ਜਦੋਂ ਆਪਾਂ ਇੱਥੇ ਆ ਗਿਆ ਸੈਂਟਰ 'ਚ, ਇੱਥੇ ਆ ਗਏ, ਅੱਗੇ ਜਾ ਕੇ ਮੈਂ ਤੁਹਾਨੂੰ ਦੱਸਦੀ ਹਾਂ, ਠੀਕ ਹੈ। ਇਸ ਤਰ੍ਹਾਂ ਇੱਥੋਂ ਸ਼ੁਰੂ ਕਰ ਲੈਣੀ ਸੀਨ, ਜਮਾ ਬੁਕਰਮ ਦੇ ਨਾਲ ਨਾਲ ਦੀ ਸੀਨ ਲਗਾਉਣੀ ਹੈ ਜੀ, ਉੱਪਰ ਦੀ ਬੁਕਰਮ ਦੇ ਉੱਪਰ ਨਹੀਂ ਕਰਨੀ, ਠੀਕ ਹੈ। ਇਸ ਚੀਜ਼ ਦਾ ਰੱਖਿਓ ਤੁਸੀਂ ਧਿਆਨ। ਹੁਣ ਤੁਸੀਂ ਦੇਖਿਓ ਜਦੋਂ ਆਹ ਵਾਲੀ ਨੋਕ 'ਚ ਆ ਗਏ ਇੱਥੇ, ਅੱਗੇ ਜਾ ਕੇ ਤੁਹਾਨੂੰ ਮੈਂ ਦੱਸਦੀ ਹਾਂ, ਠੀਕ ਹੈ ਜੀ। ਇਸ ਤਰ੍ਹਾਂ, ਲਓ ਜੀ, ਇਸ ਤਰ੍ਹਾਂ ਸੀਨ ਲਾਉਂਦੇ ਜਾਣਾ ਵੀਰੇ, ਬਹੁਤ ਸੋਹਣਾ ਡਿਜ਼ਾਈਨ ਬਣ ਕੇ ਰੈਡੀ ਹੋ ਜਾਊਗਾ ਇਹ ਤੁਹਾਡੇ ਲਈ। ਉੱਥੋਂ ਥੋੜ੍ਹਾ ਜਿਹਾ ਮੇਰਾ ਟੇਬਲ ਪਿੱਛੇ ਨੂੰ ਸੀਗਾ। ਆ ਦੇਖੋ, ਇੱਥੇ ਆ ਗਏ ਨਾ ਆਪਾਂ ਨੋਕ ਤੇ, ਆਹ ਵਾਲੀ ਤੇ। ਜਦੋਂ ਇੱਥੇ ਨੋਕ ਤੇ ਆ ਗਏ, ਜਿਹੜੀ ਆਹ ਵਾਲੀ ਨੋਕ ਆ ਨਾ, ਆਹ ਵਾਲੀ ਨੋਕ ਆ, ਇਹ ਸੈਂਟਰ ਕਰੀਜ਼ ਦੇ ਉੱਪਰ ਹੋਣੀ ਚਾਹੀਦੀ ਹੈ। ਇਸ ਚੀਜ਼ ਦਾ ਤੁਸੀਂ ਧਿਆਨ ਰੱਖਿਓ, ਠੀਕ ਹੈ ਜੀ। ਇਸ ਚੀਜ਼ ਦਾ ਤੁਸੀਂ ਵੀ ਧਿਆਨ ਰੱਖਿਓ। ਇਸ ਤਰ੍ਹਾਂ। ਆਹ ਲਓ ਜੀ। ਹੁਣ ਆਪਾਂ ਮੇਨ ਨੋਕ ਤੇ ਆ ਗਏ। ਹੁਣ ਇੱਥੋਂ ਮਸ਼ੀਨ ਇਸ ਤਰ੍ਹਾਂ ਸੂਈ ਵਿੱਚ ਰੱਖ ਕੇ ਘੁਮਾਉਣੀ ਆ ਵੀਰੇ, ਠੀਕ ਹੈ। ਸੂਈ ਨਾ ਵਿੱਚੋਂ ਕੱਢਿਓ, ਨਹੀਂ ਫਿਰ ਤੁਹਾਡੇ ਡਿਜ਼ਾਈਨ ਦੀ ਇੱਧਰ ਉੱਧਰ ਹੋ ਜਾਊਗੀ। ਆਹ ਲਓ ਜੀ। ਇਸ ਤਰ੍ਹਾਂ ਹੋ ਗਿਆ। ਇਸ ਤਰ੍ਹਾਂ ਹੋਣ ਤੋਂ ਬਾਅਦ ਹੁਣ ਦੇਖੋ, ਇਸ ਤਰ੍ਹਾਂ ਹੋ ਗਿਆ। ਇਸ ਤਰ੍ਹਾਂ ਹੋਣ ਤੋਂ ਬਾਅਦ ਇਸ ਤਰ੍ਹਾਂ ਲਿਆਓ, ਇਸ ਤਰ੍ਹਾਂ। ਇਸ ਤਰ੍ਹਾਂ ਹੋਣ ਤੋਂ ਬਾਅਦ ਇਸ ਤਰ੍ਹਾਂ ਲਾਓ।
ਠੀਕ ਹੈ ਜੀ। ਬਹੁਤ ਸੋਹਣਾ ਈਜੀ ਡਿਜ਼ਾਈਨ ਬਣ ਕੇ ਰੈਡੀ ਹੋ ਜਾਂਦਾ ਬਹੁਤ ਘੱਟ ਸਮੇਂ ਦੇ ਵਿੱਚ। ਆ ਦੇਖੋ, ਹੁਣ ਇਸ ਤਰ੍ਹਾਂ ਆਪਾਂ ਲਗਾਤਾ। ਆ ਜਿਹੜੀ ਆਪਣੀ ਨੋਕ ਹੈ ਇੱਧਰ ਆਪਣੀ ਆ ਕਰੀਜ਼ ਸੈਂਟਰ 'ਚ ਆ ਰਹੀ ਆ। ਹੁਣ ਤੁਸੀਂ ਸਿੱਧੇ ਪਾਸੇ ਤੁਹਾਨੂੰ ਮੈਂ ਦਿਖਾਉਣੀ ਆ। ਆ ਦੇਖੋ, ਪਾਨ ਪੱਤੇ ਵਾਂਗੂ ਗਲਾ ਬਣ ਕੇ ਇਹ ਰੈਡੀ ਹੋਇਆ ਸਿੱਧੇ ਪਾਸੇ। ਹੁਣ ਸੈਂਟਰ 'ਤੇ ਸਿਲਾਈ ਮੈਨੂੰ ਦਿਸ ਰਹੀ ਹੈ, ਤੁਹਾਨੂੰ ਵੀਡੀਓ 'ਚ ਸ਼ਾਇਦ ਨਾ ਦਿਸਦੀ ਹੋਵੇ। ਹੁਣ ਆਪਾਂ ਇਹਦੀ ਕਟਾਈ ਕਰਨੀ, ਇਹਦੇ ਵਿੱਚੋਂ ਵਿੱਚੋਂ ਸੈਂਟਰ 'ਚੋਂ ਕੱਟ ਦੇਣਾ ਤੇ ਮੁੜ ਕੇ ਇਹਨੂੰ ਪਲਟੀ ਕਰ ਦੇਣਾ। ਬਸ ਜੀ, ਇੰਨਾ ਕੁ ਕੰਮ ਰਹਿ ਜੂਗਾ ਆਪਣਾ ਪਲਟੀ ਕਰਨ ਵਾਲਾ। ਹੁਣ ਆਪਾਂ ਜਿਹੜਾ ਆਹ ਵਾਲਾ ਕੱਪੜਾ ਸੈਂਟਰ ਵਾਲਾ ਇਹ ਕੱਟਾਂਗੇ ਇਸ ਤਰ੍ਹਾਂ। ਠੀਕ ਹੈ ਜੀ, ਇਸ ਤਰ੍ਹਾਂ ਕੱਟ ਲਿਓ। ਅੱਗੇ ਮਸ਼ੀਨ ਦੇ ਨੀਚੇ ਨਹੀਂ ਦਿਖ ਰਿਹਾ ਸੀ ਨਾ। ਆ ਲਓ ਜੀ, ਆਹ ਕੱਪੜਾ ਕੱਢ ਦਿੱਤਾ। ਹੁਣ ਵੀਰੇ ਇੱਥੇ ਨਾ ਜਿਹੜਾ ਆਹ ਵਾਲਾ ਕੱਪੜਾ, ਜਿਵੇਂ ਆਮ ਆਪਾਂ ਗਲੇ ਵੀ ਮੜ ਕੇ ਹਨਾ ਕੱਟ ਲਗਾਉਂਦੇ ਹੁੰਦੇ ਆ ਬਰੀਕ ਜੇ, ਇਸ ਤਰ੍ਹਾਂ ਨਾ ਇਹਦੇ ਤੇ ਵੀ ਕੱਟ ਲਗਾ ਲਿਓ ਤੁਸੀਂ। ਠੀਕ ਹੈ। ਫਿਰ ਇਹਨਾਂ ਦੇ ਨਾਲ ਜਿਹੜਾ ਗਲਾ ਪਲਟੀ ਹੁੰਦਾ ਹੁੰਦਾ ਉਹ ਸੌਖਾ ਤਰੀਕੇ ਦੇ ਨਾਲ ਪਲਟੀ ਹੋ ਜਾਊਗਾ, ਨਹੀਂ ਫਿਰ ਖਿੱਚਾ ਧੂਈ ਜਿਹੀ ਵਾਲਾ ਕੰਮ ਬਣ ਜਾਂਦਾ, ਉਵੇਂ ਸੈਟਿੰਗ ਨਹੀਂ ਹੁੰਦੀ ਹਨਾ, ਵੀ ਵਲ ਵੁਲ ਜੇ ਪੈ ਜਾਂਦੇ ਆ ਵਿੱਚ, ਲੋਟ ਨਹੀਂ ਰਹਿੰਦਾ। ਹੁਣ ਇਹ ਕੱਟ ਲੱਗ ਗਏ ਵੀਰੇ, ਹੁਣ ਇਹਨੂੰ ਆਪਾਂ ਇਸ ਤਰ੍ਹਾਂ ਪਲਟੀ ਕਰਨਾ। ਆ ਦੇਖੋ, ਇਸ ਤਰ੍ਹਾਂ। ਠੀਕ ਹੈ ਜੀ, ਇਸ ਤਰ੍ਹਾਂ ਪਲਟੀ ਕਰ ਦਿਓ। ਬਹੁਤ ਸੋਹਣਾ ਡਿਜ਼ਾਈਨ ਵਾਲਾ ਗਲਾ, ਉੱਪਰੋਂ ਪਾਨ ਪੱਤੇ ਵਾਂਗੂ ਵੀ ਸ਼ੇਪ ਬਣ ਜਾਂਦਾ, ਨਾਲੇ ਤਾਂ ਨਾਲੇ ਡਿਜ਼ਾਈਨਿੰਗ ਬਣ ਜਾਂਦੀ ਆ। ਬਹੁਤ ਸੋਹਣਾ ਡਿਜ਼ਾਈਨ ਬਣ ਕੇ ਰੈਡੀ ਹੁੰਦਾ ਇਹ ਗਲੇ ਦਾ। ਇਸ ਤਰ੍ਹਾਂ ਤੁਸੀਂ ਸੌਖੇ ਤਰੀਕੇ ਦੇ ਨਾਲ ਬਣਾ ਲਿਓ। ਜੇ ਤੁਸੀਂ ਬੁਕਰਮ ਤੇ ਕੱਟ ਕੇ ਬਣਾਉਣਾ ਉਵੇਂ ਬਣਾ ਲਿਓ, ਪਰ ਉਹਦੇ ਵਿੱਚ ਵੀਰੇ ਮੈਂ ਦੇਖਿਆ ਵੀ ਸਾਡਾ ਨਿੱਤ ਦਾ ਕੰਮ ਕਰਕੇ ਹਨਾ ਵੇਸਟਿੰਗ ਬਾਹਲੀ ਜਾਂਦੀ ਹੈ ਬੁਕਰਮ ਦੀ, ਬਾਹਲੀ ਬਹੁਤ ਜ਼ਿਆਦਾ ਵੇਸਟਿੰਗ ਜਾਂਦੀ ਹੈ। ਇਸ ਤਰ੍ਹਾਂ ਗਲੇ ਦੇ ਉੱਪਰ ਰੱਖ ਕੇ ਬੁਕਰਮ ਵਾਲਾ ਗਲਾ ਲੈ ਲਿਆ ਕਰੋ, ਗਲੇ ਦੇ ਨਾਲ ਆਹ ਪੱਟੀ ਲੈ ਲਿਆ ਕਰੋ, ਪੱਟੀ ਰੱਖ ਕੇ ਇਸ ਤਰ੍ਹਾਂ ਲਗਾ ਦਿਆ ਕਰੋ। ਠੀਕ ਹੈ ਜੀ। ਇਸ ਤਰ੍ਹਾਂ ਹੁਣ ਆਹ ਨੱਪ ਕੇ ਆਪਾਂ ਸੀਨ ਨੱਪ ਦਿੰਦੇ ਹਾਂ ਬਸ। ਤੇ ਇੱਥੇ ਜੇ ਤੁਸੀਂ ਚਾਹੋ ਬਟਨ ਜਾਂ ਲੇਸ ਵਗੈਰਾ, ਆਹ ਹੀ ਲੇਸ ਆ ਜਿਹੜੀ ਆਪਾਂ ਲਗਾਈ ਆ ਹਨਾ, ਇਹੀ ਕੱਟ ਕੱਟ ਕੇ ਤੁਸੀਂ ਇੱਥੇ ਵੀ ਰੱਖ ਸਕਦੇ ਆ, ਇਹ ਤੁਹਾਡੀ ਆਪਣੀ ਇੱਛਾ ਹੋਊਗੀ। ਠੀਕ ਹੈ ਜੀ। ਜੇ ਆਪਣਾ ਵੀਡੀਓ ਵਧੀਆ ਲੱਗੀ ਹੋਈ, ਲਾਈਕ ਕਮੈਂਟ ਕਰਨਾ ਨਾ ਭੁੱਲਣਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਇਸੇ ਤਰ੍ਹਾਂ ਨਵੀਆਂ ਨਵੀਆਂ ਵੀਡੀਓ ਦੇਖਣ ਦੇ ਲਈ। ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।